ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਮਾਸੀਕੇ, ਜ਼ਿਲ੍ਹਾ ਮੋਗਾ, ਠੀਕ ਹੈ ਜੀ। ਬਾਈ ਕੋਲ ਟੌਪ ਟੌਪ ਦੀਆਂ ਵੱਛੀਆਂ ਹੁੰਦੀਆਂ। ਆਪਾਂ ਬਾਈ ਜੀ ਦੀ ਪਹਿਲਾਂ ਹੀ ਵੀਡੀਓ ਬਣਾਈ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਜੱਗਾ, ਪਿੰਡ ਮਾਸੀਕੇ ਆ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ।
ਹਾਂਜੀ।
ਇਹ ਮੋਗਾ ਬਰਨਾਲਾ ਹਾਈਵੇ ਦੇ ਉੱਤੇ ਪਿੰਡ ਆ।
ਨੇੜੇ ਨੇੜੇ ਪਿੰਡ ਜੀ, ਹੋਰ ਪਿੰਡ ਕਿਹੜੇ ਪੈਂਦੇ ਆ?
ਨੇੜੇ ਵੀਰੇ ਟੱਲੇ ਵਾਲੇ, ਇੱਧਰ ਬਿਲਾਸਪੁਰ ਰਹਿ ਗਿਆ, ਹਿੰਮਤਪੁਰਾ।
ਠੀਕ ਹੈ ਜੀ।
ਤੇ ਇੱਧਰ ਭਾਗੀ ਕੇ, ਇੱਧਰ ਦੀਵਾਨੇ ਨਾਲ ਰਹਿ ਗਿਆ।
ਠੀਕ ਹੈ ਜੀ। ਹਾਂਜੀ ਬਾਈ, ਜਿਹੜੀ ਆਪਾਂ ਪਹਿਲਾਂ ਵੀਡੀਓ ਬਣਾਈ ਸੀ, ਉਹ ਸਾਰਾ ਮਾਲ ਵਿਕ ਗਿਆ ਸੀ ਆਪਣਾ?
ਹਾਂ ਵੀਰੇ, ਉਹ ਵਿਕ ਗਿਆ ਸੀ। ਇੱਕ ਵੱਛੀ ਦਾ ਬਸ ਸੌਦਾ ਹੋਇਆ ਸੀਗਾ।
ਹਾਂਜੀ।
ਤੇ ਉਹ ਬੰਦਿਆਂ ਨੇ ਸਾਈ ਪਾ ਕੇ ਛੱਡ ਗਏ ਸੀਗੇ, ਇਹ ਤੋਂ ਬਾਅਦ ਫੋਨ ਹੀ ਨਹੀਂ ਲਾਇਆ ਉਹਨਾਂ ਨੇ, ਨਾ ਆਏ ਆ।
ਠੀਕ ਹੈ ਜੀ। ਤੇ ਨੰਬਰ ਦੱਸੋ ਜੀ ਆਪਣਾ।
71945 56512 ਵੀਰੇ।
ਅੱਜ ਕਿੰਨੇ ਨਗ ਆ ਵੀਰੇ ਆਪਣੇ ਕੋਲ ਵਿਕਾਊ?
ਵੀਰੇ ਅੱਜ ਨਵੀਆਂ ਵੱਛੀਆਂ ਤਾਂ ਦੋ ਆ, ਵਿੱਚ ਹੀ ਉਹ ਆ ਜਿਹੜੀ ਦਾ ਵਹਿੜ ਦਾ ਸੌਦਾ ਲਾ ਕੇ ਵੱਛੀ ਛੋਟੀ ਦਾ।
ਹਾਂਜੀ।
8 ਮਹੀਨੇ ਵਾਲੀ ਦਾ ਉਹ ਆ, ਨਾਲ ਤਿੰਨ ਜਾਨਵਰ ਆ।
ਠੀਕ ਹੈ ਜੀ। ਹਾਂਜੀ ਬਾਈ, ਵੱਡੀ ਵੱਛੀ ਦੀ ਜਾਣਕਾਰੀ ਦਿਓ ਜੀ।
ਵੱਡੀ ਨੂੰ ਵੀਰੇ 4 ਮਹੀਨੇ ਪੂਰੇ ਹੋ ਗਏ, ਪੰਜਵਾਂ ਲੱਗਿਆ ਹੋਇਆ ਗੱਭਣ ਦਾ।
ਠੀਕ ਹੈ ਜੀ।
ਤੇ ਡੈਨਮਾਰਕ ਦਾ ਟੀਕਾ ਧਰਾਇਆ ਵਾ ਮਾਲਕਾਂ ਦਾ, ਆਪ ਦਾ ਇਹਦਾ ਰਿਕਾਰਡ ਦਾ ਨਹੀਂ ਪਤਾ ਸੀਗਾ ਬਈ ਇਹ ਕਿਹੜਾ ਟੀਕਾ ਗਾ।
ਠੀਕ ਹੈ ਜੀ।
ਮਾਂ ਦਾ ਰਿਕਾਰਡ ਇਹਦਾ ਸੀਗਾ 26 ਕੁ ਲੀਟਰ ਦਾ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਇਹਦਾ ਰੇਟ ਵੀਰੇ ਜੈਸ ਨੋ ਜੀ ਆ, ਮਾਣ ਤਾਨ ਜਿਹਾ ਹੀ ਹੋ ਜਾਊਗਾ।
ਹਾਂਜੀ।
45,000 ਰੁਪਏ ਦੀ ਵੱਛੀ ਦੇ ਦਿਆਂਗੇ।
ਠੀਕ ਹੈ ਜੀ, 45,000 ਦੀ।
ਹਾਂ, 45,000 ਦੀ ਵੱਛੀ ਦੇ ਦਿਆਂਗੇ।
ਚੈੱਕ ਕਰਵਾਈ ਵੀ ਬਈ, ਅਗਲਾ ਚੈੱਕ ਕਰਵਾ।
ਚੈੱਕ ਕਰਵਾ ਕੇ ਵੀਰੇ ਆਪ ਲਿਆਂਦੀ ਆ।
ਹਾਂਜੀ।
ਅਗਲਾ ਬੇਸ਼ੱਕ ਦੀ ਡਾਕਟਰ ਨਾਲ ਲਿਆਵੇ।
ਠੀਕ ਹੈ ਜੀ।
ਕਿਉਂ ਐ ਆਪਣਾ ਤਾਂ ਤਸੱਲੀ ਕਰਾ ਕੇ ਅਗਲੇ ਦੇ ਭੇਜਦਾ। ਹੁਣ ਪਹਿਲਾਂ ਵਾਲੀਆਂ ਵੱਛੀਆਂ ਆਪਣੀਆਂ ਚੈੱਕ ਸੀ, ਉਵੇਂ ਹੀ ਭੇਜੀਆਂ।
ਠੀਕ ਹੈ ਜੀ।
ਉਹ ਬੰਦੇ ਵੀ ਉਵੇਂ ਹੀ ਮੰਨ ਗਏ, ਵੀਡੀਓ ਤੇ ਸੌਦੇ ਹੋਏ ਸੀ ਉਹਨਾਂ ਦੇ ਵੀ।
ਹਾਂਜੀ ਹਾਂਜੀ। ਤੇ ਲਓ ਭਰਾ, ਦੇਖ ਸਕਦੇ ਹੋ ਕੱਦ ਕਾਠ ਵਹਿੜ ਦਾ ਚੰਗਾ ਸੁੱਖ ਨਾਲ। ਤੇ ਰੋਕ ਲਓ ਭਰਾ ਇੱਥੇ ਮਾੜਾ, ਲੇਵਾ ਲੂਵਾ ਦਿਖਾ ਦਈਏ ਇਹਦਾ। ਤੇ ਫੇਸ ਬਿਊਟੀ ਸੋਹਣੀ ਆ, ਦੇਖ ਸਕਦੇ।
ਵੱਡੀ ਬਹੁਤ ਆ ਬਾਈ ਇਹ ਵੀ ਵੱਛੀ, ਛੋਟੀ ਜਿਹੀ ਨਹੀਂ।
ਕੱਦ ਕੁੱਦ ਬਹੁਤ ਸੋਹਣਾ। ਮੋੜ ਲਓ ਜੀ ਇਧਰ ਨੂੰ।
ਖੀਰੀ ਆ ਨਾਲੇ ਬਾਈ ਦੰਦਾਂ 'ਚ ਇਹ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ। ਤਾਂ ਸਿੰਗ ਥੋੜਾ ਜਿਹਾ ਜ਼ਰੂਰ ਹੈਗਾ।
ਇਹਦਾ ਵੀਰੇ ਬੇਮਲੂਮ ਜੀ, ਉਹ ਟੋਪੀ ਜਿਹੀ ਨਹੀਂ ਆ ਜਾਂਦੀ ਜਿਹਦੇ ਕਈ ਵਾਰੀ।
ਕਿਉਂ ਦੱਸਣਾ ਬਾਈ ਜੀ ਜ਼ਰੂਰੀ ਆ, ਕਿਉਂਕਿ ਅਗਲਾ ਮੁੜ ਕੇ ਅਗਲੇ ਦਾ ਯਾਰ ਪਤਾ ਨਹੀਂ, ਆਪਾਂ ਦੱਸਣਾ।
ਹਾਂ ਹਾਂ।
ਕੋਈ ਵੀ ਨੁਕਸ ਆ ਮਾੜਾ ਮੋਟਾ ਉਹ ਦੱਸਣਾ।
ਜਾਇਜ਼ ਗੱਲ ਆ ਵੀਰੇ ਉਹ ਤਾਂ।
ਹਾਂ।
ਉਹਦਾ
ਮੁੜ ਕੇ ਅਗਲਾ ਆ ਕੇ ਇੱਥੋਂ ਦੇਖ ਕੇ ਅਗਲਾ ਕਹਿੰਦਾ ਯਾਰ ਹਾਂਜੀ, ਹਾਂਜੀ।
ਪਹਿਲਾਂ ਦੱਸਿਆ ਚੰਗਾ ਯਾਰ। ਇੱਥੋਂ ਮੁੜਨ ਨਾਲੋਂ।
ਆਪਣੀ ਵੀਡੀਓ ਕੋਈ ਵੀ ਆਪਾਂ ਜ਼ੂਮ ਜਾਮ ਕਰਕੇ ਨਹੀਂ ਬਣਾਉਂਦੇ ਬਾਈ, ਸੈਂਪਲ ਹੀ ਬਣਾਉਂਦੇ ਆ।
ਨਹੀਂ ਨਹੀਂ, ਸਹੀ ਹੈ, ਸਹੀ ਹੈ ਬਾਈ।
ਠੀਕ ਹੈ।
ਇਹ ਫੋਟ ਹੀ ਆ ਵੀਰੇ, ਮਾੜੀ ਜਿਹੀ ਉੱਠੀ ਵੀ, ਊਂ ਤਾਂ ਹੈ ਨਹੀਂਗਾ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਜੀ, ਦੂਜੀ ਵੱਛੀ ਦੀ ਜਾਣਕਾਰੀ ਦਿਓ ਜੀ, ਬਹੁਤ ਸੋਹਣੀ ਹੈ ਵੀ।
ਦੂਜੀ ਵੱਛੀ ਖੀਰੀ ਆ ਵੀਰੇ।
ਹਾਂਜੀ।
14 ਮਹੀਨੇ ਦੀ ਵੱਛੀ ਆ, ਜਿਹੜਾ ਬੰਦਾ ਲੈ ਜਾਊਗਾ, ਇਹਦੇ ਜਾਣ ਸਾਰ ਟੀਕਾ ਧਰਾ ਸਕਦਾ।
ਹਾਂਜੀ। ਠੀਕ ਹੈ ਜੀ।
ਵੱਛੀ ਸੀਲ ਠੰਡੀ ਬਹੁਤ ਆ।
ਠੀਕ ਹੈ ਜੀ।
ਐ ਨੀ ਗਾ ਨਵਾਉਣ ਵੇਲੇ, ਸੀਲ ਠੰਡੀ ਤਾਂ ਦੋਨੇ ਚੰਗੀਆਂ ਨੇ।
ਠੀਕ ਹੈ।
ਐ ਕਹਿੰਦੀਆਂ ਨਹੀਂ ਕੁਛ।
ਠੀਕ ਹੈ ਜੀ। ਤੇ ਤੋਰ ਕੇ ਦਿਖਾ ਦਿਓ ਜੀ ਇਹਨੂੰ ਪਹਿਲਾਂ।
ਇਹਦਾ ਮਾਂ ਦਾ ਰਿਕਾਰਡ ਵੀਰੇ 30 ਲੀਟਰ ਦਾ ਸੀਗਾ।
ਹਾਂਜੀ। ਠੀਕ ਹੈ ਜੀ।
ਇਹ ਆਪਣਾ ਯਾਰ ਬੇਲੀ ਇੱਧਰ ਰਾਮਪੁਰੇ ਸਾਈਡ ਦਾ ਮੁੰਡਾ।
ਹਾਂਜੀ।
ਉਹਦੇ ਘਰੋਂ ਹੀ ਲਈ ਆ ਵੱਛੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਮੋੜ ਲਓ ਜੀ ਇਹਨੂੰ।
ਕੱਦ ਇਹਦਾ ਵੀ ਬਹੁਤ ਸੋਹਣਾ।
ਠੀਕ ਹੈ ਜੀ। ਇਹਦਾ ਵੀਰੇ ਰੇਟ?
ਰੇਟ ਇਹਦਾ ਯਾਰ 25,000 ਦੀ ਬੱਸੀ ਦੇ ਦਾਂਗੇ। ਮੂੰਹ ਮੱਥਾ ਦੇਖੋ ਬੱਸੀ ਦਾ, ਦੰਦ ਦੇਖੋ ਲੈ।
ਹਾਂਜੀ ਹਾਂਜੀ, ਬਹੁਤ ਹੀ ਸੋਹਣੇ। ਲਓ ਜੀ, ਦੰਦ ਚੈੱਕ ਕਰ ਸਕਦੇ ਭਰਾ, ਠੀਕ ਹੈ ਨਾ।
ਹਾਂ,
ਕੰਨ ਕੁੰਨ ਛੋਟਾ ਮੂੰਹ, ਠੀਕ ਹੈ ਜੀ। ਟੌਪ ਦੀ ਬੱਸੀ ਹੈ ਵੀ, ਨਸਲ ਵਾਲੀ ਬੱਸੀ ਹੈ ਭਰਾ, ਠੀਕ ਹੈ ਜੀ। ਪਿੰਡ ਮਾਸੀਕੇ, ਜ਼ਿਲ੍ਹਾ ਮੋਗਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਹਾਂਜੀ ਬਾਈ, ਛੋਟੀ ਬੱਸੀ ਦੀ ਜਾਣਕਾਰੀ ਦਿਓ ਜੀ।
ਛੋਟੀ ਬੱਸੀ ਵੀਰੇ 8 ਮਹੀਨਿਆਂ ਦੀ ਬੱਸੀ ਆ ਇਹ।
ਹਾਂਜੀ।
ਝੋਲੀ ਝਾਲੀ ਇਹਦੀ ਵੀ ਸੋਹਣੀ ਆ, ਖੀਰੀ ਵੀ ਆ ਹਜੇ ਤਾਂ।
ਹਾਂਜੀ ਹਾਂਜੀ,
ਤੇ ਗਰਲੈਂਡੋ ਦਾ ਥੋੜਾ ਜਿਹਾ ਕ੍ਰਾਸ ਪਾਣਾ ਬੱਸੀ 'ਚ।
ਠੀਕ ਹੈ ਜੀ।
ਬੱਸੀ ਸਾਰੀ ਚੰਗੀ ਆ।
ਇਹਦਾ ਰੇਟ ਭਰਾ?
ਇਹਦਾ ਵੀਰੇ ਪਹਿਲਾਂ ਵੀ 7000 ਮੰਗਿਆ ਸੀ, ਉਹ ਹੁਣ ਬੰਦਿਆਂ ਨੇ 500 ਪਤਾ ਸੀ, ਆਪਾਂ ਉਹੀ ਮਾਣਾ ਗਾਂਹ ਵਾਲੇ ਬੰਦੇ ਦਾ ਕਰ ਦਿਆਂਗੇ ਜਦੋਂ ਉਹ ਆਏ ਨਹੀਂ।
ਅੱਛਾ, 6500 ਦੇ।
6500 ਦੀ ਬੱਸੀ ਦੇ ਦਿਆਂਗੇ।
ਤੋਰ ਕੇ ਦਿਖਾਓ ਜੀ ਇਹਨੂੰ ਵੀ ਫੇਰ ਦੁਬਾਰੇ, ਕਿਉਂਕਿ ਬਾਈ ਜੀ ਪਹਿਲਾਂ ਸੌਦਾ ਹੋ ਗਿਆ ਸੀ, ਪਹਿਲਾਂ ਵੀਡੀਓ ਬਾਈ ਜੀ ਦੀ ਬਣਾਈ ਸੀ, ਸਾਰੀਆਂ ਬੱਸੀਆਂ ਵਿਕ ਗਈਆਂ ਸੀ, ਇੱਕ ਹੀ ਬੱਸੀ ਰਹਿ ਗਈ। ਇਹਦਾ ਵੀ ਸੌਦਾ ਹੋ ਗਿਆ ਸੀ, ਬੰਦੇ ਲੈਣ ਨਹੀਂ ਆਏ। ਥਣ ਥੁਣ ਇਹਦੇ ਵੀ ਬਹੁਤ ਸੋਹਣੇ ਲੱਗੇ ਵੇ ਆ।
ਆਏ ਨਹੀਂ ਯਾਰ, ਦੇਖਣ ਵੀ ਨਹੀਂ ਆਏ, ਫੋਨ ਤੇ ਵੀ ਨਹੀਂ ਮੰਗਾਈ।
ਠੀਕ ਹੈ ਜੀ,
500 ਰੁਪਇਆ ਪਾ ਕੇ ਦੁਬਾਰਾ ਫੋਨ ਚੱਕਣੋਂ ਹਟ ਗਏ। ਆਪਾਂ ਉਹੇ ਜਿਹੀ ਅਗਲੇ ਦਾ ਮਾਨ ਤਾਨ ਕਰਤਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਲਓ ਭਰਾ, ਕੱਦ ਕਾਠ ਸੋਹਣਾ, ਫੇਸ ਬਿਊਟੀ ਇਹਦੀ ਵੀ ਬਹੁਤ ਸੋਹਣੀ ਆ। ਰੋਕ ਲਓ ਜੀ ਮਾੜਾ, ਥਣ ਦਿਖਾ ਦੀਦਾ। ਲਓ ਜੀ, ਥਣ ਇਹਦੇ ਦੇਖ ਸਕਦੇ ਨਿਖੜਵੇਂ।
ਕੱਲੇ ਕੱਲੇ ਥਣ ਵੀਰੇ।
ਠੀਕ ਹੈ ਜੀ, ਕੱਲੇ ਕੱਲੇ। ਲਓ ਭਰਾ, ਬਾਈ ਨੇ ਰੇਟ ਆਪਾਂ ਨੂੰ ਤਿੰਨਾਂ ਬੱਸੀਆਂ ਦਾ ਜਮਾਂ ਜਾਇਜ਼ ਹੀ ਦੱਸਿਆ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਫੋਨ ਲਾ ਕੇ ਲੈ ਲਿਓ, ਠੀਕ ਹੈ ਜੀ। ਤਸੱਲੀ ਕਰਕੇ ਲੈ ਕੇ ਜਾਓ ਭਰਾ।
ਬੱਸੀਆਂ ਦਾ ਤਿੰਨਾਂ ਦੇ ਵੀਰੇ ਥਣ ਕੱਲੇ ਕੱਲੇ ਆਏ ਨਹੀਂਗਾ ਵੀ ਕਿਸੇ ਦਾ ਜੁੜੇ ਜੇ ਆ।
ਠੀਕ ਹੈ ਜੀ, ਠੀਕ ਹੈ ਜੀ,
ਕੱਦ ਕੁੱਦ ਬਾਕੀ ਤੁਸੀਂ ਦੇਖ ਹੀ ਲਿਆ ਆਪ ਹੀ ਵੀਰੇ।
ਠੀਕ ਹੈ ਜੀ, ਠੀਕ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.